ਅੱਖਾਂ ਤੋਂ ਮਨਾਖੇ ਮਾਪਿਆਂ ਦੇ ਹੱਥੋਂ ਛੁੱਟਿਆ ਆਖਰੀ ਸਹਾਰਾ, ਨਸ਼ੇ ਦੀ ਭੇਂਟ ਚੜ੍ਹ ਗਿਆ ਨੌਜਵਾਨ ਪੁੱਤ। ਇੱਕ ਮਹੀਨੇ ਬਾਅਦ ਇਸੇ ਹੀ ਪੁੱਤ ਦੇ ਵਿਆਹ ਦੇ ਮਨਾਉਣੇ ਸਨ ਸ਼ਗਨ ਤੇ ਸ਼ਗਨਾਂ ਦੀ ਥਾਂ ਤੇ ਉਠਾਉਣੀ ਪਈ ਪੁੱਤ ਦੀ ਅਰਥੀ। ਜੀ ਹਾਂ, ਦੱਸ ਦਈਏ ਕਿ ਅਜਿਹਾ ਹੀ ਮਾਮਲਾ ਇੱਕ ਮੋਗਾ ਦੇ ਧਰਮਕੋਟ ਏਰੀਏ ਦੇ ਅ, ਇੰਦਰਗੜ੍ਹ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਿਆ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਇੱਕ ਮਹੀਨੇ ਦੇ ਬਾਅਦ ਵਿਆਹ ਹੋਣਾ ਸੀ, ਪਰੰਤੂ ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਇਸ ਪੁੱਤ ਦੇ ਆਖਰੀ ਸਾਹ ਹੋ ਗਏ ਨੇ। ਇਸ ਪੁੱਤ ਨੇ ਆਖਰੀ ਸਾਹ ਲੈ ਲਏ ਨੇ ਤੇ ਮਾਪਿਆਂ ਦਾ ਜਿਹੜਾ ਇਹ ਪੁੱਤ ਇਕਲੌਤਾ ਹੀ ਪੁੱਤ ਸੀ, ਜਿਹੜਾ ਕਿ ਮਾਪਿਆਂ ਦਾ ਆਖਰੀ ਸਹਾਰਾ ਸੀ, ਤੇ ਉਹ ਵੀ ਸਹਾਰਾ ਉਹਨਾਂ ਮਾਪਿਆਂ ਦੇ ਕੋਲੋਂ ਛੁੱਟ ਗਿਆ। ਇੱਥੇ ਜ਼ਿਕਰ ਇਹ ਖਾਸ ਕਰ ਦਈਏ ਕਿ ਇਸ ਨੌਜਵਾਨ, ਜਿਸ ਦਾ ਨਾਮ ਮਨਪ੍ਰੀਤ ਦੱਸਿਆ ਜਾ ਰਿਹਾ ਹੈ, ਉਸ ਦੀ ਉਮਰ ਚੌਵੀ ਸਾਲ ਹੈ ਤੇ ਇਸ ਨੌਜਵਾਨ ਦੇ ਜਿਹੜੇ ਮਾਪੇ ਨੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ ਤੇ ਇਕਲੌਤਾ ਹੀ ਸਹਾਰਾ ਸੀ ਆਪਣੇ ਮਾਪਿਆਂ ਦਾ, ਉਹ ਵੀ ਹੁਣ ਨਸ਼ੇ ਦੀ ਭੇਂਟ ਚੜ੍ਹ ਗਿਆ। ਦੱਸ ਦਈਏ ਕਿ ਇਹ ਘਟਨਾਕ੍ਰਮ ਕਿਸ ਤਰੀਕੇ ਸੀ। ਇਸ ਨੌਜਵਾਨ ਦਾ ਜਿਹੜਾ ਕਿ ਇੱਕ ਮਹੀਨੇ ਦੇ ਬਾਅਦ ਵਿਆਹ ਹੋਣਾ ਸੀ, ਇਸੇ ਖੁਸ਼ੀ ਦੇ ਵਿੱਚ ਇਸਦੇ ਦੋਸਤ ਇਸ ਨਾਲ ਕੁਝ ਪਾਰਟੀਬਾਜ਼ੀ ਕਰ ਰਹੇ ਸਨ। ਇਹ ਦੋਸਤ ਮਨਪ੍ਰੀਤ ਨੂੰ ਘਰੋਂ ਬਾਹਰ ਲੈ ਜਾਂਦੇ ਨੇ ਤੇ ਦੱਸਿਆ ਇਹ ਜਾ ਰਿਹਾ ਕਿ ਬਾਹਰ ਜਾ ਕੇ ਇਸ ਦੇ ਤਿੰਨਾਂ ਦੋਸਤਾਂ ਨੇ ਇਸ ਨੂੰ ਕੁਝ ਨਸ਼ੀਲਾ ਪਦਾਰਥ ਪਿਲਾਇਆ, ਜਿਸ ਨੂੰ ਪੀਣ ਤੋਂ ਬਾਅਦ ਇਹ ਜ਼ਮੀਨ ਤੇ ਡਿੱਗ ਪਿਆ ਤੇ ਇਸ ਦੇ ਇਹਨਾਂ ਦੋਸਤਾਂ ਨੇ ਇਸ ਨੂੰ ਖੇਤ ਦੇ ਵਿੱਚ ਛੱਡ ਦਿੱਤਾ। ਉਸ ਤੋਂ ਬਾਅਦ ਮਨਪ੍ਰੀਤ ਦੇ ਘਰ ਦੇ ਨੇੜਲੇ ਕਿਸੇ ਦੁਕਾਨਦਾਰ ਨੇ ਉਸ ਨੂੰ ਦੇਖਿਆ ਤੇ ਘਰ ਇਤਲਾਹ ਕੀਤੀ। ਇਸ ਤੋਂ ਬਾਅਦ ਮਨਪ੍ਰੀਤ ਨੂੰ ਘਰ ਲੈ ਕੇ ਜਾਇਆ ਜਾਂਦਾ ਤੇ ਜਦੋਂ ਸਵੇਰ ਨੂੰ ਮਨਪ੍ਰੀਤ ਨੀਂਦ ਤੋਂ ਨਾ ਉੱਠਿਆ ਤਾਂ ਮਨਪ੍ਰੀਤ ਦੇ ਮਾਪਿਆਂ ਨੇ ਇਸ ਨੂੰ ਮੋਗੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦੱਸ ਦਈਏ ਕਿ ਮਨਪ੍ਰੀਤ ਦੇ ਚਾਚਾ ਸੁਰਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਮਨਪ੍ਰੀਤ ਕੋਈ ਬਹੁਤਾ ਨਸ਼ਾ ਨਹੀਂ ਸੀ ਕਰਦਾ, ਹਾਲਾਂਕਿ ਉਹ ਸ਼ਰਾਬ ਪੀਂਦਾ ਸੀ ਕਿਤੇ ਕਤਾਈ, ਬਹੁਤ ਜ਼ਿਆਦਾ ਸ਼ਰਾਬ ਨਹੀਂ ਪੀਂਦਾ ਸੀ ਕਿ ਅਸੀਂ ਉਸ ਨੂੰ ਨਸ਼ੇੜੀ ਕਹਿ ਸਕੀਏ। ਤੇ ਹੁਣ ਉਸ ਨੂੰ ਇਹ ਲੱਗਦਾ ਹੈ ਕਿ ਇਹ ਕਤਲ ਦਾ ਮਾਮਲਾ ਹੈ, ਉਸਦੇ ਦੋਸਤਾਂ ਦੇ ਵੱਲੋਂ ਹੀ ਉਸ ਦਾ ਕਤਲ ਕੀਤਾ ਗਿਆ। ਇਹ ਸ਼ੱਕ ਜਤਾਇਆ ਜਾ ਰਿਹਾ ਹੈ ਮਨਪ੍ਰੀਤ ਦੇ ਚਾਚੇ ਸੁਰਜੀਤ ਸਿੰਘ ਤੇ ਉਸਦੇ ਪਰਿਵਾਰਕ ਮੈਂਬਰ, ਉਸਦੇ ਮਾਂ-ਪਿਓ ਦੇ ਵੱਲੋਂ। ਤੇ ਇਸ ਦੇ ਨਾਲ ਹੀ ਉਸਦੇ ਤਿੰਨਾਂ ਦੋਸਤਾਂ ਦੇ ਖਿਲਾਫ ਥਾਣੇ ਦੇ ਵਿੱਚ ਜਿਹੜੀ ਰਪਟ ਵੀ ਦਰਜ ਕਰਵਾ ਦਿੱਤੀ ਗਈ ਹੈ। ਦੱਸ ਦਈਏ ਕਿ ਇੱਕ ਸੌ ਤਿੰਨ ਧਾਰਾ ਦੇ ਅਧੀਨ ਜਿਹੜਾ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਉਸਦੇ ਤਿੰਨਾਂ ਦੋਸਤਾਂ ਦੀ ਪੁਲਿਸ ਜਿਹੜੀ ਉਹ ਭਾਲ ਕਰ ਰਹੀ ਹੈ। ਇੱਥੇ ਦੱਸ ਦਈਏ ਕਿ ਜਿਹੜਾ ਮਨਪ੍ਰੀਤ ਹੈ, ਦੱਸਿਆ ਜਾ ਰਿਹਾ ਕਿ ਕੋਈ ਬਹੁਤਾ ਨਸ਼ਾ ਨਹੀਂ ਸੀ ਕਰਦਾ। ਉਹਦੇ ਮਾਪੇ ਕਹਿ ਰਹੇ ਨੇ ਕਿ ਸ਼ਰਾਬ ਪੀ ਲੈਂਦਾ ਸੀ, ਪਰ ਕਦੇ ਕਤਾਈ ਕਿਸੇ ਪਾਰਟੀ ਦੇ ਵਿੱਚ, ਪਰ ਬਹੁਤ ਘੱਟ ਉਹ ਸ਼ਰਾਬ ਵੀ ਪੀਂਦਾ ਸੀ। ਅਜਿਹਾ ਨਹੀਂ ਹੋ ਸਕਦਾ ਕਿ ਹਲਕਾ ਫੁਲਕਾ ਨਸ਼ਾ ਕਰਨ ਦੇ ਨਾਲ ਹੀ ਉਸਦੀ ਮੌਤ ਹੋ ਜਾਵੇ।
ਉਸਦੇ ਚਾਚਾ ਸੁਰਜੀਤ ਸਿੰਘ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਉਸ ਨੂੰ ਇੱਕ ਕਤਲ ਦਾ ਮਾਮਲਾ ਲੱਗਦਾ ਹੈ ਤੇ ਉਸਦੇ ਦੋਸਤ ਜਿਹੜੇ ਕਿ ਉਹਨੂੰ ਬਾਹਰ ਕੁਝ ਖਿਲਾਉਣ ਪਿਲਾਉਣ ਦੇ ਲਈ ਲੈ ਕੇ ਗਏ ਸਨ, ਉਹਨਾਂ ਦੇ ਵੱਲੋਂ ਹੀ ਇਸ ਨੂੰ ਕੁਝ ਨਸ਼ੀਲਾ ਪਦਾਰਥ ਪਿਲਾਇਆ ਗਿਆ, ਜਿਸ ਦੇ ਨਾਲ ਹੀ ਮਨਪ੍ਰੀਤ ਦੀ ਮੌਤ ਹੋ ਗਈ ਹੈ। ਇਸ ਨੂੰ ਕੁਦਰਤ ਦਾ ਕਹਿਰ ਕਹਿ ਲਈਏ ਜਾਂ ਫਿਰ ਇਹਨਾਂ ਦੋਸਤਾਂ ਦੀ ਅਣਗਹਿਲੀ ਜਾਂ ਚਲਾਕੀਬਾਜ਼ੀ ਕਹਿ ਲਈਏ, ਕਿਉਂਕਿ ਜਿਹੜੇ ਮਨਪ੍ਰੀਤ ਹੈ ਇਸ ਦੇ ਮਾਪੇ ਨੇ, ਜਿਹੜੇ ਮਾਂ ਪਿਓ ਦੋਨੋਂ ਨੇ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ ਤੇ ਮਨਪ੍ਰੀਤ ਇਹਨਾਂ ਦਾ ਇਕਲੌਤਾ ਹੀ ਸਹਾਰਾ ਸੀ, ਜਿਹੜਾ ਕਿ ਹੁਣ ਰੱਬ ਨੂੰ ਪਿਆਰਾ ਹੋ ਚੁੱਕਿਆ ਹੈ ਤੇ ਇਹਨਾਂ ਮਾਪਿਆਂ ਦਾ ਜਿਹੜਾ ਸਹਾਰਾ ਹੈ ਉਹਨਾਂ ਦੇ ਹੱਥੋਂ ਛੁੱਟ ਚੁੱਕਿਆ। ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰੰਤੂ ਅਜੇ ਪੁਲਿਸ ਨੇ ਕੈਮਰੇ ਦੇ ਸਾਹਮਣੇ ਕੁਝ ਨਹੀਂ ਬੋਲਿਆ। ਪੁਲਿਸ ਕੈਮਰੇ ਦੇ ਸਾਹਮਣੇ ਬੋਲਣ ਤੋਂ ਅਜੇ ਗੁਰੇਜ਼ ਹੀ ਕਰ ਰਹੀ ਹੈ, ਪਰੰਤੂ ਪੁਲਿਸ ਦਾ ਇਹ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਤਹਿ ਤੱਕ ਜਾਏਗੀ ਕਿ ਆਖਿਰ ਮਨਪ੍ਰੀਤ ਦੀ ਮੌਤ ਕਿਹੜੇ ਕਾਰਨਾਂ ਦੇ ਵਿੱਚ ਹੋਈ ਹੈ, ਆਖਿਰ ਉਸ ਨੂੰ ਕੀ ਪਿਲਾਇਆ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਇਹ ਪੁਲਿਸ ਦਾ ਕਹਿਣਾ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਕਰ ਰਹੀ ਹੈ।